ਸ਼ਹਾਦਤ ਦੇ ਸੰਕਲਪ ਨੂੰ ਮੇਟਣ ਦੇ ਸੰਘੀ ਯਤਨ। ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਖਿਆਲ ਜਾਂ ਸੰਕਲਪ ਕੋਈ ਅਸਮਾਨੋਂ ਨਹੀਂ ਉਤਰਦੇ, ਬਲਕਿ ਸਮਾਜਿਕ ਅਮਲ ਵਿੱਚੋਂ ਹੀ ਪੈਦਾ ਹੁੰਦੇ ਹਨ ਅਤੇ ਮੋੜਵੇਂ ਰੂਪ ਵਿੱਚ ਅਮਲ ਦੀ ਅਗਵਾਈ ਕਰਦੇ ਹਨ। ਇਸ ਰਿਸ਼ਤੇ ਦੇ ਆਧਾਰ ਉੱਪਰ ਹੀ ਸਮਾਜਿਕ ਵੇਗ ਦਾ ਹਰ ਅਮਲ ਚੱਲਦਾ ਹੈ। ਵੈਸੇ ਤਾਂ ਪੂਰੀ ਦੀ ਪੂਰੀ ਸਿੱਖ ਲਹਿਰ ਨੇ, ਖਾਸ ਕਰਕੇ ਪੋਹ ਦੇ ਮਹੀਨੇ ਨੇ, ਪੰਜਾਬ ਦੇ ਇਤਿਹਾਸ ਵਿੱਚ ਤਿਆਗ, ਕੁਰਬਾਨੀ, ਦ੍ਰਿੜਤਾ ਤੇ ਆਪਾ ਵਾਰੂ ਭਾਵਨਾ ਦੇ ਸੰਕਲਪਾਂ ਨੂੰ ਇੰਨਾ ਡੂੰਘਾ ਪੰਜਾਬੀ ਲੋਕ ਮਨਾਂ ਦੇ ਅੰਦਰ ਵਸਾਇਆ ਹੈ ਕਿ ਇਸ ਨੂੰ ਮੇਟਣਾ ਇੰਨਾ ਆਸਾਨ ਨਹੀਂ ਹੈ। ਪਰ ਭਾਜਪਾ ਤੇ ਆਰ ਐਸ ਐਸ ਵੱਲੋਂ ਇਹਨਾਂ ਸੰਕਲਪਾਂ ਨੂੰ ਪੰਜਾਬੀ ਲੋਕ ਮਨਾਂ ਅੰਦਰੋਂ ਖਤਮ ਕਰਨ ਲਈ ਸਿੱਖ ਲਹਿਰ ਉੱਪਰ ਸਿਆਸੀ ਤੇ ਵਿਚਾਰਧਾਰਕ ਹਮਲੇ ਕੀਤੇ ਜਾ ਰਹੇ ਹਨ। ਖਾਲਸੇ ਦੇ ਖੂਨ ਨਾਲ ਉਕਰੇ ਹੋਏ ਇਸ ਇਤਿਹਾਸ ਨੂੰ ਖਤਮ ਕਰਨਾ ਭਾਜਪਾ ਤੇ ਸੰਘ ਦੇ ਵੱਸ ਦੀ ਗੱਲ ਨਹੀਂ, ਪਰ ਇਸ ਸ਼ਹਾਦਤ ਦੇ ਸੰਕਲਪ ਨੂੰ ਧੁੰਦਲਾ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਭਾਜਪਾ ਸਰਕਾਰ ਵੱਲੋਂ ਛੋਟੇ ਸਾਹਿਬਜ਼ਾਦਿਆਂ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਦੇ ਸ਼ਹੀਦੀ ਦਿਨ ਨੂੰ ਵੀਰ ਬਾਲ ਦਿਵਸ ਦਾ ਨਾਮ ਦੇ ਕੇ ਮਨਾਉਣ ਦਾ ਫੈਸਲਾ ਕੀਤਾ ਗਿਆ। ਸ਼੍ਰੋਮਣੀ ਕਮੇਟੀ ਵੱਲੋਂ ਇਸ ਦਾ ਰਸਮੀ ਵਿਰੋਧ ਵੀ ਕੀਤਾ ਗਿਆ, ਪਰ ਦੂਸਰੇ ਪਾਸੇ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂੰਮਾ ਵੱਲੋਂ ਭਾਜਪਾ ਸਰਕਾਰ ਦੇ ਇਸ ਫੈਸਲੇ ਦਾ ਸਮਰਥਨ ਕੀਤਾ ਗਿਆ। ਦੋ ਹਜ਼ਾਰ ਅਠਾਰਾਂ ਵਿੱਚ ਭਾਜਪਾ ਦੇ ਸੱਠ ਪਾਰਲੀਮੈਂਟ ਮੈਂਬਰਾਂ ਨੇ ਲੋਕ ਸਭਾ 'ਚ ਮੰਗ ਕੀਤੀ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨੂੰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਵੇ। ਦੋ ਹਜ਼ਾਰ ਬਾਈ ਵਿੱਚ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਬਾਲ ਦਿਵਸ ਦੇ ਅੱਗੇ ਵੀਰ ਸ਼ਬਦ ਲਗਾ ਕੇ ਇਸ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਛੱਬੀ ਦਸੰਬਰ ਨੂੰ ਮਨਾਉਣ ਦਾ ਫੈਸਲਾ ਕਰ ਦਿੱਤਾ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨੂੰ ਵੀਰ ਬਾਲ ਦਿਵਸ ਬਣਾ ਦੇਣਾ ਇੰਨਾ ਸਧਾਰਨ ਫੈਸਲਾ ਨਹੀਂ ਜਿੰਨਾ ਇਸ ਨੂੰ ਸਮਝਿਆ ਜਾ ਰਿਹਾ ਹੈ। ਇਸ ਵਿਚਾਰਧਾਰਕ ਤੇ ਸਿਆਸੀ ਹਮਲੇ ਨੂੰ ਸਮਝਣ ਤੋਂ ਪਹਿਲਾਂ ਸਿੱਖ ਲਹਿਰ ਦੀ ਇਤਿਹਾਸਕ ਮਹੱਤਤਾ ਨੂੰ ਸਮਝਣ ਦੀ ਜ਼ਰੂਰਤ ਹੈ। ਸਿੱਖ ਲਹਿਰ ਆਪਣੇ ਤੱਤ ਰੂਪ ਵਿੱਚ ਜਗੀਰੂ ਸੱਤਾ ਦੇ ਖਿਲਾਫ ਮਿਹਨਤੀ ਕਿਰਤੀ ਕਿਸਾਨਾਂ ਦੀ ਲਹਿਰ ਸੀ। ਗੁਰੂ ਨਾਨਕ ਦੇਵ ਜੀ ਸਿੱਖ ਲਹਿਰ ਦੇ ਮੋਢੀ ਸਨ, ਜਿਨ੍ਹਾਂ ਨੇ ਲੰਮੀਆਂ-ਲੰਮੀਆਂ ਯਾਤਰਾਵਾਂ ਕਰਕੇ ਵੱਖਰੇ ਵੱਖਰੇ ਵਿਚਾਰਾਂ ਨਾਲ ਸੰਵਾਦ ਰਚਾਉਂਦੇ ਹੋਏ ਸਿੱਖ ਲਹਿਰ ਲਈ ਇੱਕ ਵਿਚਾਰਧਾਰਕ ਚੌਖਟਾ ਤਿਆਰ ਕੀਤਾ। ਦੂਜੇ ਗੁਰੂ ਸਾਹਿਬਾਨ ਨੇ ਬਾਣੀ ਦੇ ਜਨ ਸੰਚਾਰ ਲਈ ਲਿਪੀ ਨੂੰ ਵਿਕਸਿਤ ਕੀਤਾ। ਤੀਸਰੇ ਅਤੇ ਚੌਥੇ ਗੁਰੂ ਸਾਹਿਬਾਨ ਨੇ ਦਰਬਾਰ ਸਾਹਿਬ ਸਮੇਤ ਸਿੱਖ ਸੰਸਥਾਵਾਂ ਦਾ ਨਿਰਮਾਣ ਕੀਤਾ।
ਪੰਜਵੇਂ ਗੁਰੂ ਅਰਜਨ ਦੇਵ ਜੀ ਤੱਕ ਜਾਂਦੇ ਜਾਂਦੇ ਸਿੱਖ ਲਹਿਰ ਮੁਗਲ ਹਕੂਮਤ ਦੀਆਂ ਅੱਖਾਂ 'ਚ ਰੜਕਣ ਲੱਗੀ। ਮੁਗਲ ਹਕੂਮਤ ਨੇ ਸਿੱਖ ਲਹਿਰ ਉੱਪਰ ਹਮਲਾ ਵਿੱਢ ਦਿੱਤਾ। ਉਸ ਸਮੇਂ ਗੁਰੂ ਅਰਜਨ ਦੇਵ ਜੀ ਸਾਹਮਣੇ ਦੋ ਰਸਤੇ ਸਨ। ਪਹਿਲਾ, ਮੁਗਲ ਦਰਬਾਰ ਨਾਲ ਸਾਂਝ ਭਿਆਲੀ ਪਾ ਲਈ ਜਾਵੇ ਤੇ ਦੂਸਰਾ, ਹਕੂਮਤ ਨਾਲ ਟਕਰਾਅ ਤੇ ਕੁਰਬਾਨੀ। ਗੁਰੂ ਸਾਹਿਬ ਨੇ ਟਕਰਾਅ ਦੇ ਰਾਹ ਨੂੰ ਚੁਣਿਆ ਤੇ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਛੇਵੇਂ ਗੁਰੂ ਸਾਹਿਬ ਨੇ ਹਾਲਾਤਾਂ ਦੀ ਤਬਦੀਲੀ ਨੂੰ ਦੇਖਦੇ ਹੋਏ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਧਾਰਨ ਕਰਕੇ ਲਹਿਰ ਨੂੰ ਹਥਿਆਰਬੰਦ ਕਰਨ ਦਾ ਰਾਹ ਚੁਣਿਆ। ਉਹਨਾਂ ਨੇ ਫੌਜੀ ਤੇ ਰਣਨੀਤਿਕ ਨਜ਼ਰੀਏ ਤੋਂ ਕੀਰਤਪੁਰ ਸਾਹਿਬ ਵਸਾਇਆ। ਉਹਨਾਂ ਨੇ ਹਿੰਦੂ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਆਪਸੀ ਵਿਰੋਧ ਨੂੰ ਵਰਤਣ ਤੇ ਨੀਮ ਪਹਾੜੀ ਇਲਾਕਾ ਹੋਣ ਕਰਕੇ ਜੰਗ ਲਈ ਲਾਹੇਵੰਦ ਖੇਤਰ ਦੀ ਚੋਣ ਕੀਤੀ। ਨੌਵੇਂ ਗੁਰੂ ਸਾਹਿਬ ਨੂੰ ਮਸੰਦਾਂ ਨੇ ਕੀਰਤਪੁਰ ਵਸੇਬਾ ਨਾ ਕਰਨ ਦਿੱਤਾ, ਜਿਸ ਕਰਕੇ ਉਹਨਾਂ ਨੇ ਮਾਕੋਵਾਲ ਜਗ੍ਹਾ ਲੈ ਕੇ ਵਸੇਬਾ ਕੀਤਾ, ਜਿਸ ਨੂੰ ਅੱਜ ਕੱਲ੍ਹ ਅਨੰਦਪੁਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੋਂ ਤੱਕ ਜਾਂਦੇ ਜਾਂਦੇ ਸਿੱਖ ਲਹਿਰ ਵਿੱਚ ਕਾਫੀ ਨਿਗਾਰ ਆ ਚੁੱਕੇ ਸਨ। ਮਸੰਦਾਂ ਵੱਲੋਂ ਭ੍ਰਿਸ਼ਟਾਚਾਰ ਤੇ ਹੋਰ ਗਲਤ ਰੁਝਾਨਾਂ ਕਰਕੇ ਲਹਿਰ ਖੜੋਤ ਦੀ ਸਥਿਤੀ ਵਿੱਚ ਚਲੀ ਗਈ ਸੀ। ਗੁਰੂ ਤੇਗ ਬਹਾਦਰ ਦੇ ਬਰਾਬਰ ਬਾਈ ਰਿਪੀਟ ਗੁਰੂ ਤੇਗ ਬਹਾਦਰ ਦੇ ਬਰਾਬਰ ਬਾਈ ਮੰਜੀਆਂ ਲਗਾ ਕੇ ਕਈ ਆਪਣੇ ਆਪ ਨੂੰ ਗੁਰੂ ਸਾਬਿਤ ਕਰਨ ਲੱਗ ਪਏ ਸਨ। ਇਹ ਵਰਤਾਰਾ ਹਰ ਲਹਿਰ ਵਿੱਚ ਹੀ ਵਾਪਰਦਾ ਆਇਆ ਹੈ। ਲਹਿਰ ਹਮੇਸ਼ਾ ਚੜ੍ਹਾਈ ਦੇ ਦੌਰ ਵਿੱਚ ਹੀ ਨਹੀਂ ਰਹਿੰਦੀ, ਬਲਕਿ ਉਤਰਾਈ ਵੀ ਸਮੇਂ ਦਾ ਸੱਚ ਹੈ। ਲਹਿਰ ਤੇ ਜਥੇਬੰਦੀ ਵਿੱਚ ਆਪਸ 'ਚ ਦਵੰਦਵਾਦੀ ਰਿਸ਼ਤਾ ਹੁੰਦਾ ਹੈ। ਇੱਕ ਦੂਸਰੇ ਨਾਲ ਦੋਨੋਂ ਜੁੜੇ ਹੁੰਦੇ ਹਨ। ਲਹਿਰ ਦੀ ਚੜ੍ਹਾਈ ਜਥੇਬੰਦੀ ਨੂੰ ਮਜ਼ਬੂਤ ਕਰਦੀ ਹੈ। ਮੋੜਵੇਂ ਰੂਪ ਵਿੱਚ ਜਥੇਬੰਦੀ ਲਹਿਰ ਨੂੰ ਹੋਰ ਚੜ੍ਹਾਈ ਪ੍ਰਦਾਨ ਕਰਦੀ ਹੈ। ਲਹਿਰ ਦੀ ਕਮਜ਼ੋਰੀ ਸਮੇਂ ਜਥੇਬੰਦੀ 'ਚ ਗਿਰਾਵਟ ਆਉਂਦੀ ਹੈ। ਗਲਤ ਰੁਝਾਨ ਜਥੇਬੰਦੀ 'ਚ ਪ੍ਰਗਟ ਹੋ ਜਾਂਦੇ ਹਨ। ਉਸ ਸਮੇਂ ਆਗੂ ਸਫਾਂ ਨੂੰ ਕੁਝ ਅਣਕਿਆਸਿਆ ਕਰਨ ਦੀ ਜ਼ਰੂਰਤ ਹੁੰਦੀ ਹੈ, ਜੋ ਲਹਿਰ ਨੂੰ ਦੁਬਾਰਾ ਖੜ੍ਹਾ ਕਰ ਦੇਵੇ। ਅਜਿਹਾ ਹੀ ਗੁਰੂ ਤੇਗ ਬਹਾਦਰ ਜੀ ਨੇ ਕੀਤਾ। ਉਹਨਾਂ ਨੇ ਮੁਗਲ ਹਕੂਮਤ ਨਾਲ ਟੱਕਰ ਤਿੱਖੀ ਕਰ ਦਿੱਤੀ ਤੇ ਚਾਂਦਨੀ ਚੌਕ ਵਿੱਚ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਨਾਲ ਸਿੱਖ ਲਹਿਰ ਉੱਪਰ ਜੰਮੀ ਮਸੰਦਾਂ ਦੀ ਗਰਦ ਝੜ ਗਈ। ਗੁਰੂ ਸਾਹਿਬ ਦੇ ਬਰਾਬਰ ਲੱਗੀਆਂ ਮੰਜੀਆਂ ਸਭ ਅਲੋਪ ਹੋ ਗਈਆਂ ਤੇ ਸਿੱਖ ਲਹਿਰ ਦੁਬਾਰਾ ਮੁਗਲ ਹਕੂਮਤ ਨਾਲ ਟਕਰਾਅ ਵਿੱਚ ਆ ਗਈ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਿੱਖ ਲਹਿਰ ਨੂੰ ਮੁਗਲ ਹਕੂਮਤ ਨਾਲ ਸਿੱਧੇ ਹਥਿਆਰਬੰਦ ਟਕਰਾਅ ਦੇ ਰੂਪ ਵਿੱਚ ਲੈ ਆਂਦਾ।
ਖਾਲਸੇ ਨੇ ਬੇਹੱਦ ਬੇਮੇਚ ਲੜਾਈ ਲੜਦੇ ਹੋਏ ਇਤਿਹਾਸ ਅੰਦਰ ਆਪਣੇ ਖੂਨ ਨਾਲ ਸੁਰਖ ਇਤਿਹਾਸ ਲਿਖ ਦਿੱਤਾ। ਅਨੰਦਪੁਰ ਸਾਹਿਬ 'ਚ ਕਿਲ੍ਹਾ ਛੱਡਣ ਤੋਂ ਬਾਅਦ ਅਲੱਗ-ਅਲੱਗ ਪੜਾਵਾਂ ਉੱਪਰ ਖਾਲਸਾ ਫੌਜ ਲੜਾਈ ਕਰਦੇ ਸੈਂਕੜੇ ਸਿੱਖ ਸ਼ਹੀਦ ਹੋ ਗਏ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਗੁਰੂ ਸਾਹਿਬ ਉਥੋਂ ਨਿਕਲ ਕੇ ਅੱਗੇ ਮਾਲਵੇ ਵੱਲ ਚਲੇ ਗਏ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਵਜ਼ੀਰ ਖਾਨ ਦੇ ਹੱਥਾਂ 'ਚ ਆ ਗਏ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਹੀ ਨੀਹਾਂ ਵਿੱਚ ਚਿਣਵਾ ਦਿੱਤਾ। ਮੌਜੂਦਾ ਸਮੇਂ ਵਿੱਚ ਕਿਸੇ ਨੂੰ ਇਹ ਅਸੰਭਵ ਲੱਗ ਸਕਦਾ ਹੈ, ਪਰ ਇਤਿਹਾਸ ਦਾ ਸੱਚ ਹੈ ਜੋ ਸਰਹਿੰਦ ਵਿੱਚ ਅੱਜ ਵੀ ਮੂੰਹੋਂ ਬੋਲਦਾ ਹੈ। ਹੁਣ ਭਾਜਪਾ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਛੱਬੀ ਦਸੰਬਰ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਪੂਰੇ ਦੇਸ਼ ਵਿੱਚ ਮਨਾਉਣ ਦਾ ਐਲਾਨ ਕੀਤਾ ਹੋਇਆ ਹੈ, ਜਿਸ ਦਾ ਕਈ ਪੰਥਕ ਵਿਦਵਾਨਾਂ ਨੇ ਵਿਰੋਧ ਵੀ ਕੀਤਾ ਹੈ, ਪਰ ਭਾਜਪਾ ਸਰਕਾਰ ਪਿੱਛੇ ਹਟਣ ਲਈ ਤਿਆਰ ਨਹੀਂ ਹੈ। ਹਰ ਸਾਲ ਸ਼ਹੀਦੀ ਦਿਨਾਂ ਅੰਦਰ ਇਹ ਮੁੱਦਾ ਉੱਠਦਾ ਹੈ, ਪਰ ਫਿਰ ਠੰਡਾ ਪੈ ਜਾਂਦਾ ਹੈ। ਭਾਜਪਾ ਸਰਕਾਰ ਵੱਲੋਂ ਵੀਰ ਬਾਲ ਦਿਵਸ ਮਨਾਉਣ ਦਾ ਲਿਆ ਫੈਸਲਾ ਇੰਨਾ ਸਧਾਰਨ ਨਹੀਂ ਹੈ ਜਿੰਨਾ ਇਸ ਨੂੰ ਸਮਝਿਆ ਜਾ ਰਿਹਾ ਹੈ। ਸਿੱਖ ਲਹਿਰ ਆਪਣੇ ਤੱਤ ਰੂਪ ਵਿੱਚ ਜਗੀਰਦਾਰੀ ਖਿਲਾਫ ਕਿਰਤੀ ਕਿਸਾਨਾਂ ਦੀ ਜਮਹੂਰੀ ਲਹਿਰ ਸੀ। ਇਹ ਉਸ ਸਮੇਂ ਦਾ ਜਮਾਤੀ ਘੋਲ ਸੀ, ਪਰ ਇਸ ਦਾ ਸਰੂਪ ਮਜ਼੍ਹਬੀ ਸੀ। ਜਾਤ ਪਾਤ ਦੇ ਖਿਲਾਫ ਤੇ ਸਮਾਜ ਦੇ ਪਿਛਾਖੜ ਦੇ ਖਿਲਾਫ ਨਵੇਂ ਦੀ ਉਸਾਰੀ ਦੀ ਲਹਿਰ ਸੀ। ਸ਼ਹਾਦਤ ਤੇ ਕੁਰਬਾਨੀ ਨਾਲ ਲਬਰੇਜ਼ ਲਹਿਰ ਸੀ। ਭਾਜਪਾ ਤੇ ਸੰਘ ਸਿੱਖ ਲਹਿਰ ਦੇ ਇਸ ਸਾਰੇ ਤੱਤ ਨੂੰ ਖਤਮ ਕਰਕੇ ਆਪਣੇ ਵਿੱਚ ਸਮੋ ਲੈਣਾ ਚਾਹੁੰਦੇ ਹਨ ਤੇ ਇਸ ਦੇ ਸਿਰਫ ਰੂਪ ਨੂੰ ਬਚਾਏ ਰੱਖਣਾ ਚਾਹੁੰਦੇ ਹਨ। ਇਸ ਤੋਂ ਪਹਿਲਾਂ ਵੀ ਭਾਰਤ ਦੀਆਂ ਪੁਰਾਤਨ ਲਹਿਰਾਂ ਚਾਰਵਾਕ, ਬੁੱਧ ਧਰਮ ਆਦਿ ਨਾਲ ਬ੍ਰਾਹਮਣਵਾਦ ਇਹ ਸਭ ਕੁਝ ਕਰ ਚੁੱਕਿਆ ਹੈ। ਇਸ ਸਭ ਨੂੰ ਕਰਨ ਦਾ ਸੰਘ ਤੇ ਭਾਜਪਾ ਕੋਲ ਠੋਸ ਆਧਾਰ ਹੈ ਤੇ ਉਹਨਾਂ ਦੀ ਮਜਬੂਰੀ ਵੀ ਹੈ। ਸੰਘ ਭਾਰਤ ਨੂੰ ਫਾਸ਼ੀਵਾਦੀ ਜਾਬਰ ਰਾਜ ਵਿੱਚ ਬਦਲ ਕੇ ਅੱਤ ਦੀ ਪਿਛਾਖੜੀ ਸਟੇਟ ਖੜ੍ਹੀ ਕਰਨਾ ਚਾਹੁੰਦਾ ਹੈ, ਜਿਸ ਦਾ ਸਮਾਜਿਕ ਆਧਾਰ ਜਗੀਰਦਾਰੀ ਤੇ ਸਮਾਜ ਅੰਦਰ ਪਈ ਪਿਛਾਖੜੀ ਵਿਚਾਰਧਾਰਾ ਹੈ। ਜਿਸ ਖਿਲਾਫ ਸਾਰੀ ਸਿੱਖ ਲਹਿਰ ਨੇ ਆਪਣੀ ਕੁਰਬਾਨੀ ਦਿੱਤੀ, ਉਸੇ ਜਮਾਤ ਦਾ ਸਭ ਤੋਂ ਜਾਬਰ ਰਾਜ ਸੰਘ ਸਥਾਪਿਤ ਕਰਨਾ ਚਾਹੁੰਦਾ ਹੈ। ਇਸ ਕਰਕੇ ਜ਼ਰੂਰੀ ਹੈ ਸਿੱਖ ਲਹਿਰ ਦੇ ਤੱਤ ਨੂੰ ਖਤਮ ਕਰਕੇ ਸਿਰਫ ਰੂਪ ਨੂੰ ਅਪਣਾ ਲਿਆ ਜਾਵੇ। ਦੂਸਰਾ, ਸਿੱਖ ਲਹਿਰ ਇਨਕਲਾਬੀ ਲਹਿਰ ਹੈ। ਹਰ ਇਨਕਲਾਬੀ ਲਹਿਰ ਦੀ ਨੀਂਹ ਸ਼ਹਾਦਤਾਂ ਤੇ ਕੁਰਬਾਨੀਆਂ ਨਾਲ ਮਜ਼ਬੂਤ ਹੁੰਦੀ ਹੈ। ਪੂਰੇ ਭਾਰਤੀ ਸਮਾਜ ਅੰਦਰ ਸਿੱਖ ਲਹਿਰ ਦਾ ਕੁਰਬਾਨੀ ਦੇ ਮਾਮਲੇ ਵਿੱਚ ਕੋਈ ਸਾਨੀ ਨਹੀਂ।
ਅੱਜ ਤੱਕ ਪੂਰੀ ਦੁਨੀਆ ਵਿੱਚ ਕਿਸੇ ਪਿਤਾ ਵੱਲੋਂ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਵਿੱਚ ਲੋਕਾਈ ਲਈ ਸ਼ਹੀਦ ਹੋਣ ਲਈ ਤੋਰਨ ਦੀ ਕਹਾਣੀ ਨਹੀਂ ਮਿਲਦੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਰ ਦਿਖਾਇਆ। ਪਰ ਹੁਣ ਸ਼ਹਾਦਤ ਤੇ ਕੁਰਬਾਨੀ ਨਾਲ ਸੰਘ ਦਾ ਕੋਈ ਰਿਸ਼ਤਾ ਨਹੀਂ। ਸੰਘ ਦੇ ਆਗੂਆਂ ਨੇ ਤਾਂ ਅੰਗਰੇਜ਼ਾਂ ਨੂੰ ਮੁਆਫੀਨਾਮੇ ਲਿਖ-ਲਿਖ ਕਾਗਜ਼ ਕਾਲੇ ਕੀਤੇ ਪਏ ਹਨ। ਇਸ ਕਰਕੇ ਸੰਘ ਬੜੇ ਚਲਾਕ ਤਰੀਕੇ ਨਾਲ ਸਿੱਖ ਲਹਿਰ ਅੰਦਰ ਸ਼ਹਾਦਤ ਦੇ ਸੰਕਲਪ ਨੂੰ ਮੇਟ ਦੇਣਾ ਚਾਹੁੰਦਾ ਹੈ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨੂੰ ਇੱਕ ਆਮ ਵੀਰ ਬਾਲ ਦਿਵਸ, ਜੋ ਆਮ ਬੱਚਿਆਂ ਦੇ ਮਨੋਰੰਜਨ ਦਿਨ ਵਿੱਚ ਬਦਲ ਦੇਣਾ ਚਾਹੁੰਦਾ ਹੈ। ਸੰਘ ਦੀ ਇਹ ਫਿਤਰਤ ਹੈ ਕਿ ਉਹ ਖਾਸ ਨੂੰ ਆਮ ਬਣਾ ਦਿੰਦਾ ਹੈ ਤੇ ਆਮ ਨੂੰ ਖਾਸ ਬਣਾ ਦਿੰਦਾ ਹੈ। ਇਹੀ ਕੁਝ ਇਹ ਸਿੱਖ ਲਹਿਰ ਦੇ ਸੰਕਲਪ ਨਾਲ ਕਰ ਰਹੇ ਹਨ। ਇਸ ਫੈਸਲੇ ਰਾਹੀਂ ਸੰਘ ਨੇ ਇੱਕ ਹੋਰ ਨਿਸ਼ਾਨਾ ਕਾਂਗਰਸ ਪਾਰਟੀ ਤੇ ਜਵਾਹਰ ਲਾਲ ਨਹਿਰੂ ਉੱਪਰ ਲਾਇਆ ਹੈ। ਬਾਲ ਦਿਵਸ ਨਹਿਰੂ ਦੇ ਜਨਮ ਉੱਪਰ ਚੌਦਾਂ ਨਵੰਬਰ ਨੂੰ ਭਾਰਤ ਵਿੱਚ ਮਨਾਇਆ ਜਾਂਦਾ ਸੀ। ਭਾਜਪਾ ਸਰਕਾਰ ਮੁਗਲਾਂ ਦੀ ਤਰ੍ਹਾਂ ਨਹਿਰੂ ਨੂੰ ਇਤਿਹਾਸ ਵਿੱਚੋਂ ਖਤਮ ਕਰ ਦੇਣਾ ਚਾਹੁੰਦੀ ਹੈ। ਇਸ ਕਰਕੇ ਬੜੇ ਯੋਜਨਾਬੱਧ ਤਰੀਕੇ ਨਾਲ ਸੰਘ ਨੇ ਨਹਿਰੂ ਦੇ ਜਨਮਦਿਨ ਉੱਪਰ ਮਨਾਏ ਜਾ ਰਹੇ ਬਾਲ ਦਿਵਸ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨਾਲ ਰਿਪਲੇਸ ਕਰਕੇ ਇਸ ਨੂੰ ਬਾਲ ਦਿਵਸ ਬਣਾ ਦਿੱਤਾ। ਆਪਣੇ ਮਨਪਸੰਦ ਵੀਰ ਸ਼ਬਦ ਨੂੰ ਨਾਲ ਜੋੜ ਕੇ ਵੀਰ ਬਾਲ ਦਿਵਸ ਬਣਾ ਦਿੱਤਾ। ਭਾਜਪਾ ਨੂੰ ਪਤਾ ਸੀ ਕਿ ਜੇਕਰ ਕਾਂਗਰਸ ਵਿਰੋਧ ਕਰੇਗੀ ਤਾਂ ਅਸੀਂ ਉਸ ਉੱਪਰ ਸਿੱਖ ਵਿਰੋਧੀ ਹੋਣ ਦਾ ਠੱਪਾ ਲਾ ਕੇ ਸਿਆਸੀ ਫਾਇਦਾ ਲਵਾਂਗੇ। ਕਾਂਗਰਸ ਇਸ ਮਾਮਲੇ ਉੱਪਰ ਵਿਰੋਧ ਨਹੀਂ ਕਰੇਗੀ। ਇਸ ਕਰਕੇ ਇੱਕੋ ਝਟਕੇ ਨਾਲ ਦੋ ਨਿਸ਼ਾਨੇ ਸੰਘ ਤੇ ਭਾਜਪਾ ਨੇ ਪੰਜਾਬ ਦੇ ਇਤਿਹਾਸ ਤੇ ਨਹਿਰੂ ਉੱਪਰ ਸੇਧ ਦਿੱਤੇ। ਨਹਿਰੂ ਉੱਪਰ ਹਮਲੇ ਦੇ ਕਾਰਨ ਸਿਆਸੀ ਹਨ, ਕਿਉਂਕਿ ਭਾਜਪਾ ਕਾਂਗਰਸ ਮੁਕਤ ਭਾਰਤ ਦਾ ਨਾਅਰਾ ਦਿੰਦੀ ਹੈ। ਉਸ ਦੇ ਲਈ ਨਹਿਰੂ ਸਮੇਤ ਕਾਂਗਰਸ ਦੇ ਪੁਰਾਤਨ ਵਜੂਦ ਨੂੰ ਖਤਮ ਕਰਨਾ ਜ਼ਰੂਰੀ ਹੈ। ਜਦਕਿ ਸਿੱਖ ਲਹਿਰ ਉੱਪਰ ਸੰਘ ਦੇ ਹਮਲੇ ਦਾ ਕਾਰਨ ਵਿਚਾਰਧਾਰਕ ਤੇ ਸਿਆਸੀ ਦੋਨੋਂ ਹੀ ਹਨ ਤੇ ਜ਼ਿਆਦਾ ਵਿਆਪਕ ਹਨ। ਸਿੱਖ ਲਹਿਰ ਨੇ ਪੰਜਾਬ ਅੰਦਰ ਲਗਭਗ ਤਿੰਨ ਸੌ ਸਾਲ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਕੁਰਬਾਨੀਆਂ ਦੀ ਪਰੰਪਰਾ ਨੂੰ ਜਾਰੀ ਰੱਖਿਆ, ਜਿਸ ਨਾਲ ਪੰਜਾਬੀ ਸਮਾਜ ਅੰਦਰ ਕੁਰਬਾਨੀ ਦੀ ਇੱਕ ਸਪਿਰਿਟ ਪੈਦਾ ਹੋ ਚੁੱਕੀ ਹੈ। ਹਰ ਸੰਘਰਸ਼ ਅੰਦਰ ਇਹ ਸਪਿਰਿਟ ਹੀ ਪੰਜਾਬ ਦੀ ਊਰਜਾ ਬਣਦੀ ਹੈ। ਮੌਜੂਦਾ ਸਮੇਂ ਸੱਤਾ ਵਿੱਚ ਸੰਘ ਤੇ ਕਾਰਪੋਰੇਟ ਬੈਠਾ ਹੈ। ਇਸ ਕਰਕੇ ਸੱਤਾ ਖਿਲਾਫ ਹੋਣ ਵਾਲੇ ਸੰਘਰਸ਼ ਸੰਘ ਤੇ ਕਾਰਪੋਰੇਟ ਖਿਲਾਫ ਹੀ ਹੋਣਗੇ। ਇਹ ਸਪਿਰਿਟ ਉੱਥੇ ਵੀ ਆਪਣੇ ਜਲੌ ਵਿੱਚ ਹੋਵੇਗੀ। ਕਿਸਾਨ ਅੰਦੋਲਨ ਵੇਲੇ ਅਸੀਂ ਇਹ ਦੇਖ ਚੁੱਕੇ ਹਾਂ। ਇਸ ਕਰਕੇ ਸੰਘ ਇਸ ਸਪਿਰਿਟ ਨੂੰ ਖਤਮ ਕਰਨਾ ਚਾਹੁੰਦਾ ਹੈ।
ਇਸ ਕਰਕੇ ਸਾਨੂੰ ਇਹਨਾਂ ਮਹਾਨ ਸ਼ਹੀਦਾਂ ਦੇ ਸ਼ਹੀਦੀ ਦਿਹਾੜਿਆਂ ਉੱਪਰ ਟਰੈਕਟਰਾਂ ਉੱਪਰ ਉੱਚੀ ਉੱਚੀ ਲਾਊਡ ਸਪੀਕਰ ਲਾ ਕੇ ਤੇ ਹੋਰ ਸ਼ੋਰ ਸ਼ਰਾਬੇ ਦੀ ਜਗ੍ਹਾ ਇਹਨਾਂ ਸ਼ਹੀਦੀ ਦਿਨਾਂ ਨੂੰ ਸਹੀ ਅਰਥਾਂ ਵਿੱਚ ਮਨਾਉਣਾ ਤੇ ਸਮਝਣਾ ਪਵੇਗਾ। ਸਿੱਖ ਲਹਿਰ ਉੱਪਰ ਹੋ ਰਹੇ ਵਿਚਾਰਧਾਰਕ ਤੇ ਸਿਆਸੀ ਹਮਲੇ ਖਿਲਾਫ ਸ਼ਹੀਦੀ ਦਿਨਾਂ ਦੇ ਸਾਰੇ ਪ੍ਰੋਗਰਾਮਾਂ ਵਿੱਚ ਕੋਈ ਜ਼ਿਕਰ ਦੇਖਣ ਨੂੰ ਮਿਲਿਆ। ਸਿਆਸੀ ਪਾਰਟੀਆਂ ਦੀਆਂ ਕਾਨਫਰੰਸਾਂ ਤੋਂ ਇਸ ਵਿਆਪਕ ਹਮਲੇ ਖਿਲਾਫ ਕੋਈ ਲੜਾਈ ਦਾ ਐਲਾਨ ਸੁਣਨ ਨੂੰ ਨਹੀਂ ਮਿਲਿਆ। ਇਹ ਲੜਾਈ ਪੰਜਾਬ ਦੀ ਮਿਹਨਤਕਸ਼ ਜਮਾਤ ਨੂੰ ਆਪ ਹੀ ਲੜਨੀ ਪਵੇਗੀ, ਕਿਉਂਕਿ ਇਹ ਜਮਾਤ ਗੁਰੂ ਸਾਹਿਬ ਦੀ ਅਸਲ ਵਾਰਸ ਹੈ। ਸਾਥੀਓ, ਤੁਸੀਂ ਇਸ ਲੇਖ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਧੰਨਵਾਦ।